ਵੀਡੀਓ ਨੂੰ ਦੇਖ ਰਹੇ ਮਿੱਤਰ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਜਾ ਰਹੇ ਜੀ ਨਾਨਕਸਰ ਝੋਰੜਾ ਸੇਵਾ ਤੇ। ਬਣੇ ਰਹੋ ਜੀ ਵੀਡੀਓ ਦੇ ਨਾਲ। ਟਾਈਮ ਤਕਰੀਬਨ ਸਵੇਰ ਦੇ 6 ਵੱਜ ਗਏ ਜੀ। ਪਹਿਲਾਂ ਆਪਣੀ ਗੱਡੀ ਪਿੰਡ ਤੋਂ ਹੀ ਜਾਂਦੀ ਹੁੰਦੀ ਸੀ ਤੇ ਐਤਕੀ ਆਪਾਂ ਕੁਰਾਲੀ ਤੋਂ ਜਾਣਾ ਜੀ ਗੱਡੀ 'ਚ। ਸ਼ਾਮਾਂ ਨੂੰ ਵਾਪਸੀ ਆ ਆਪਣੀ। ਇਹ ਬਾਸੀਆਂ ਦੇ ਕੋਲ ਆ ਜੀ ਨਾਨਕਸਰ ਝੋਰੜਾ। ਤਰੀਕ ਅੱਜ 22 ਜੂਨ 2025। ਤੇ ਲੋ ਜੀ, ਆਪਾਂ ਕੁਰਾਲੀ ਆ ਗਏ ਜੀ। ਤੇ ਲੋ ਜੀ, ਆਪਾਂ ਤੁਰ ਪਏ ਜੀ। ਲਗਭਗ ਟਾਈਮ ਤਕਰੀਬਨ 7:30, 7:45 ਦਾ ਹੋ ਗਿਆ ਸੀ। ਆਪਾਂ 10 ਵਜੇ ਪੁੱਜੇ ਸੀ, 10, 10:30। ਮੋਰਿੰਡੇ ਟੱਪ ਗਏ ਜੀ ਆਪਾਂ। ਆਪਾਂ ਸਮਰਾਲਾ ਟੱਪ ਕੇ ਤੇ ਚਾਹ ਪੀਣ ਲਈ ਆਪਾਂ ਸੂਬੇਦਾਰ ਢਾਬੇ ਰੁਕੇ ਆ ਜੀ। ਲੱਕੀ ਫਿਰ ਗੇਅਰ ਪਾਊ। ਤੇ ਲੋ ਜੀ, ਆਪਾਂ ਲੁਧਿਆਣੇ ਆ ਗਏ। ਡਰਾਈਵਰ ਚੇਂਜ ਹੋ ਗਿਆ ਜੀ, ਲੱਕੀ ਵੀ ਚਲਾ ਰਹੇ ਗੱਡੀ।
ਹਾਂਜੀ ਬਾਬਾ ਜੀ। ਹੈਪੀ ਕੀ, ਸਤਿ ਸ੍ਰੀ ਅਕਾਲ। ਹੈਪੀ, ਕੀ ਹਾਲ ਹੈ ਵੀਰੇ?
ਲੁਧਿਆਣੇ ਆ ਗਏ ਜੀ ਆਪਾਂ। ਆ ਜਾ।
ਬਸ। ਫਿਰ ਉੱਥੇ ਪੁਲਿਸ ਵਾਲੇ ਖੜੇ, ਉਸੇ ਮੀਟਰ ਲਾਇਆ ਹੁੰਦਾ।
ਮੁੱਲਾਂਪੁਰ ਦਾਖਾ ਹੈ ਜੀ। ਸੁਧਾਰ ਸ਼ਹਿਰ ਆ ਗਿਆ ਜੀ। ਇਸ ਤੋਂ ਬਾਅਦ ਹਲਵਾਰਾ, ਰਾਏਕੋਟ ਰੋਡ ਆ ਜੀ।
ਸੱਚ ਦੋ ਉਹ ਵੀ ਮੰਗਾ ਦੇ ਉੱਤੇ ਆਪਣਾ ਕੀ ਕਹਿੰਦੇ।
ਹਲਵਾਰਾ ਆ ਗਏ ਜੀ ਆਪਾਂ, ਹਵਾਈ ਅੱਡੇ।
ਹਵਾਈ ਅੱਡੇ ਪਹੁੰਚ ਗਏ।
ਹਵਾਈ ਅੱਡਾ ਵੱਜਦਾ ਹਾਂ।
ਫਿਰ ਤਾਂ ਹੀ ਕਦੋਂ ਕਦੋਂ ਬੈਠ ਕੇ ਕਰ ਲੂਗਾ।
ਤੇ ਲੋ ਜੀ, ਆਪਾਂ ਰਾਏਕੋਟ ਸ਼ਹਿਰ ਆ ਗਏ ਜੀ। ਰਾਏਕੋਟ ਸ਼ਹਿਰ ਦੇ ਆਪਾਂ ਨੇ ਬੱਸੀਆਂ ਰੋਡ ਪਾਉਣਾ ਜੀ। ਬੱਸੀਆਂ ਰੋਡ ਦੇ ਬਿਲਕੁਲ ਨਾਲ ਹੀ ਆ ਜੀ, 3-4 ਕਿਲੋਮੀਟਰ ਆ। ਤੇ ਲੋ ਜੀ, ਆਪਾਂ ਬੱਸੀਆਂ ਪਿੰਡ ਆ ਗਏ ਜੀ।
ਮਾੜਾ ਸਾਈਡ ਨੂੰ ਕਰਕੇ।
ਉੱਧਰ ਮੋੜ ਤੇ ਲਾ ਲੈਂਦੇ ਜੀ, ਕਦੀ।
ਹਾਂ, ਮੋੜ ਤੇ ਲਾ ਲਓ।
ਨਾਲੇ ਲਾ ਲਓ। ਫਿਰ ਤਾਂ ਵਾਧੂ ਟਾਈਮ ਹੈ।
ਤੇ ਲੋ ਜੀ, ਆਪਾਂ ਗੁਰਦੁਆਰਾ ਆ ਗਏ ਝੋਰੜਾਂ ਸਾਹਿਬ, 13 ਮੰਜ਼ਿਲਾ।
ਆ ਤਾਂ ਜਾਂਦੇ। ਇਹ ਕੁਦਰਤੀ ਗੱਲ ਹੈ ਜੀ, ਤਾਂ ਮਹਾਰਾਜ ਨੇ ਜਿਹਨੇ ਜਾਣਾ, ਉਹਨੇ ਲੈ ਜਾਣਾ। ਉਹਦੇ ਦਾ ਉਹਨਾਂ ਦਾ ਅੱਜ ਫਿਰ ਦੇਖ ਰਿਹਾ ਜੀ, ਉਹ ਮੈਂ ਗੇਟ ਭੰਨਿਆ, ਉਹਦਾ ਗੇਟ ਵੀ ਨਹੀਂ ਖੁੱਲ੍ਹਿਆ ਸੀ। ਨਿਕਲੇ ਨਹੀਂ ਕੋਈ ਬਾਹਰ। ਮੈਂ ਕਿਹਾ ਹੈਰਾਨੀ ਵਾਲੀ ਗੱਲ ਹੈ, ਕੀ ਫਾਇਦਾ ਫਿਰ ਜਾ ਕੇ ਜੇ ਤੁਸੀਂ ਇੰਨੇ।
In 150 meters, turn right.
ਮਗਰ ਜਾਣਾ ਜੀ ਮੈਨੇਜਰ ਸਾਹਿਬ?
Take the next right.
ਪਿੱਛੇ ਨੂੰ।
ਆ ਮਗਰ ਲੈ ਕੇ ਜਾਣਾ ਜੀ।
ਖੱਬੇ, ਹਾਂ।
Take the next right.
ਹਾਂ, ਨਾਲੇ, ਲੱਕੀ ਨਾਲੇ।
ਪਤਾ ਹੀ ਪਤਾ ਹੀ ਮੈਨੂੰ ਬਸ।
ਨਾ, ਨਾ। ਹਾਂ, ਉੱਧਰ।
Continue for 1
ਸਿੱਧੀ ਲੈ ਚਲੀ ਲੱਕੀ ਅੱਗੇ ਲੰਗਰ। ਸੱਜੇ, ਸਿੱਧੀ, ਅੱਗੇ ਸਿੱਧੀ, ਸਿੱਧੀ ਲੈ ਗਈ।
ਨਕਸ਼ੇ ਬਦਲਦਾ ਜੀ।
ਹਾਂ, ਹਾਂ, ਬਾਬੇ ਨੇ ਬਹੁਤ ਵਧੀਆ ਬਣਾਤਾ।
ਸਹੀ ਗੱਲ। ਬਦਲਾਅ ਹੋ ਗਿਆ ਜੀ।
ਇੱਥੇ ਸੱਜੇ ਦੇ ਕੇ, ਸੱਜੇ, ਸੱਜੇ ਦੇ ਕੇ ਅੰਦਰ ਲੰਗਰ।
ਲੰਗਰ 'ਚ ਜਾਣਾ ਜੀ, ਲੰਗਰ
ਲੰਗਰ 'ਚ, ਇੱਥੇ ਸੱਜੇ ਦੇ।
ਲੰਗਰ 'ਚ, ਲੰਗਰ। ਲੋ ਜੀ, ਟਾਈਮ ਤਕਰੀਬਨ 10:15 ਹੋ ਗਏ, ਆਪਾਂ ਪੁੱਜ ਗਏ ਜੀ ਝੋਰੜਾਂ ਸਾਹਿਬ ਰਾਏਕੋਟ ਚ, ਰਾਏਕੋਟ ਆ ਨੇੜੇ, ਵੈਸੇ ਪਿੰਡ ਨੇੜੇ ਬਾਸੀਆਂ ਹੀ ਪੈਂਦਾ ਏ, ਬੱਸੀਆਂ। ਤੇ ਲੋ ਜੀ, ਇੱਥੇ ਮਿਸਰੀ ਦਾ ਪ੍ਰਸ਼ਾਦ ਹੀ ਚੜ੍ਹਦਾ, ਮਾਇਆ ਨਹੀਂ ਚੜ੍ਹਦੀ। ਤੇ ਪ੍ਰਸ਼ਾਦਾ ਵੀ ਬਾਹਰੋਂ ਹੀ ਆਉਂਦਾ, ਪ੍ਰਸ਼ਾਦਾ ਵੀ ਨਹੀਂ ਬਣਦਾ ਇੱਥੇ LangerSewa ਜਿੰਨੇ ਵੀ ਗੁਰਦੁਆਰੇ ਆ।
ਇੱਥੇ ਵੀ ਪਹਿਲਾਂ ਆਪਾਂ ਆਏ ਸਾਲ ਆਉਂਦੇ ਸੀ ਜਾਂ ਛੋਟੇ ਹੁੰਦੇ ਸੀ, 2006-7 ਤੋਂ ਆ ਰਹੇ ਆਪਾਂ। ਇਹ ਗੁਰਦੁਆਰਾ LangerSewa ਝੋਰੜਾਂ ਸਾਹਿਬ ਆ ਜੀ, ਤੇ ਇੱਕ ਕਲੇਰਾ, ਨਾਨਕਸਰ ਕਲੇਰਾ ਜੀ, ਉਹ ਜਗਰਾਉਂ ਲੱਗ ਗਿਆ ਜੀ। ਉੱਥੇ ਅਗਸਤ ਵਿੱਚ ਬਾਬਾ ਜੀ ਬਰਸੀ ਆ ਨੰਦ ਸਿੰਘ ਜੀ ਦੀ, ਅਗਸਤ ਵਿੱਚ ਆਵਾਂਗੇ ਆਪਾਂ। ਜਿਹੜੇ ਹਲਵਾਈ ਸਾਹਿਬ ਇਹ ਵੀ ਖੰਨੇ ਤੋਂ ਆ। ਤੇ ਲਓ ਜੀ, ਆਪਾਂ ਨਿੰਬੂ ਪਾਣੀ ਬਣਾ ਰਹੇ ਜੀ ਸੰਗਤ ਵਾਸਤੇ। ਕੱਦੂ ਲਗਭਗ ਆਪਣਾ ਕੱਟ ਹੋ ਗਿਆ ਜੀ, ਤੇ ਆਪਾਂ ਲੰਗਰ ਤਿਆਰ ਕਰ ਰਹੇ ਐਤਕੀ ਕੱਦੂ ਦਾ ਪ੍ਰਸ਼ਾਦਾ, ਕੱਦੂ ਤੇ ਪੂਰੀਆਂ। ਨਿੰਬੂ ਪਾਣੀ ਬਣਾ ਰਹੇ ਜੀ। ਤੇ ਲੋ ਜੀ, ਟਾਈਮ ਤਕਰੀਬਨ 4:30 ਹੋ ਗਏ। ਪੂਰੀਆਂ ਬਜੋਰ ਆ ਜੀ, ਆਪਾਂ ਪੂਰੀਆਂ ਲਾ ਰਹੇ ਆ ਜੀ, ਪੂਰੀਆਂ ਕੱਢ ਰਹੇ ਆ ਜੀ। ਇੱਧਰ ਲੰਗਰ ਆ ਜੀ।
ਤੇ ਲੋ ਜੀ, ਬਾਅਦ ਚ ਆਪਣੀ ਡਿਊਟੀ ਪੂਰੀਆਂ ਛੱਡਣੇ ਤੇ ਲੱਗ ਗਈ ਸੀ। ਬਾਅਦ ਚ ਸੰਗਤ ਆ ਗਈ ਸੀ ਥੋੜ੍ਹੀ ਜਿਹੀ ਤੇ ਸਪੀਡ ਵੀ ਬਹੁਤ ਵਧੀਆ ਬਣ ਗਈ ਸੀ। ਮੈਨੂੰ ਤਾਂ ਐਂ ਤਾਂ ਵੀ ਘੰਟਾ 2 ਘੰਟੇ ਹੋਰ ਲੱਗਣਗੇ, ਪਰ ਟਾਈਮ ਦੇ ਨਾਲ 6:30 ਵਜੇ ਆਪਾਂ ਫ੍ਰੀ ਹੋ ਗਏ ਸੀ।
ਟਾਈਮ ਤਕਰੀਬਨ 6:30 ਹੋ ਗਏ ਜੀ ਤੇ ਆਪਣੀ ਹੁਣ ਪਿੰਡਾਂ ਵੱਲ ਨੂੰ ਵਾਪਸੀ ਹੈ ਜੀ। ਰਾਏਕੋਟ ਜ਼ਿਲ੍ਹਾ ਜੀ ਤੇ ਪਿੰਡ ਝੋਰੜਾਂ, ਝੋਰੜਾਂ ਸਾਹਿਬ ਆ ਜੀ, 13 ਮੰਜ਼ਲੀ ਗੁਰਦੁਆਰਾ। ਤੇ ਅਗਲੀ ਵਰਸੀ ਅਗਸਤ ਵਿੱਚ ਆ ਜੀ ਬਾਬਾ ਨੰਦ ਸਿੰਘ ਜੀ, Nanaksar ਕਲੇਰਾ ਨੇੜੇ ਜਗਰਾਉਂ ਸਟੇਸ਼ਨ ਦੇ ਲਾਗ ਲੰਗਰ ਹੁੰਦਾ ਜੀ ਆਪਣਾ। ਬਾ ਹੁਣ ਚੱਲੇ ਆ ਜੀ ਆਪਣੇ। ਤੇ ਲੋ ਜੀ, ਟਾਈਮ ਤਕਰੀਬਨ 8 ਵਜਣ ਵਾਲੇ ਜੀ। ਆਪਾਂ ਮੱਥਾ ਟੇਕਣ ਆਏ ਜੀ ਜਾਂਦੀ ਵਾਰੀ। ਇਸ ਤੋਂ ਬਾਅਦ ਆਪਣੀ ਵਾਪਸੀ ਆ ਜੀ ਪਿੰਡਾਂ ਨੂੰ।
ਬਾਬਾ ਈਸਰ ਸਿੰਘ ਮਹਾਰਾਜ ਦੇ ਬਚਨ ਲੱਗ ਗਏ ਐਤਵਾਰ ਨੂੰ। ਬਾਬਾ ਈਸਰ ਸਿੰਘ ਮਹਾਰਾਜ ਦੇ ਬਚਨ ਲੱਗ ਗਏ।
ਵਾਹਿਗੁਰੂ। ਹਾਂਜੀ।
ਗੱਡੀ ਦੇ ਸ਼ੀਸ਼ੇ 'ਤੇ ਪਾਣੀ ਮਾਰਨਾ ਉੱਤੇ।
ਕੋਈ ਨਹੀਂ ਜੀ, ਕੋਈ।
16 ਮੰਜ਼ਿਲ ਦੇ ਸਥਾਨ ਤੇ।
ਕੱਲ੍ਹ ਨੂੰ
ਹਾਂ ਬਾਈ, ਹਾਂਜੀ।
ਲੋ ਜੀ, ਆਪਾਂ ਹੁਣ 13 ਮੰਜ਼ਲੀ ਗੁਰਦੁਆਰੇ 'ਚ ਆ ਗਏ ਜੀ। ਧੰਨ ਧੰਨ ਬਾਬਾ ਨਰਾਇਣ ਸਿੰਘ ਜੀ, ਹੋ ਰਹੀ ਹੈ ਤੁਹਾਡੀ ਜੈ ਜੈਕਾਰ। ਬਹੁਤ ਸਾਲਾਂ ਬਾਅਦ ਆਏ ਜੀ ਆਪਾਂ। ਅੱਜ ਤਕਰੀਬਨ ਲਾ ਲਓ ਵੀ ਤੁਸੀਂ 2020-21 ਚ ਆਏ ਸੀ ਆਪਾਂ, ਪਤਾ ਨਹੀਂ ਭਾਈ ਕਰੋਨਾ ਤੋਂ ਪਹਿਲਾਂ ਆਏ ਸੀ, ਮਤਲਬ ਕਿ ਆਏ ਜ਼ਰੂਰ ਆ ਇੱਕ ਵਾਰ ਇੱਥੇ ਤੇ ਬਹੁਤ ਵਧੀਆ, ਜਾਣ ਨੂੰ ਦਿਲ ਨਹੀਂ ਸੀ ਕਰਦਾ, ਪਰ ਦੇਖੋ ਅਗਲੇ ਸਾਲ ਗੇੜਾ ਲੱਗਦਾ ਕਿ ਨਹੀਂ।
ਨਾ।
ਅੱਛਾ ਜੀ। ਨਹੀਂ, ਜਿਹੜੀ ਆਪਣੀ ਸੇਵਾ ਕਰਦੇ ਰਹੇ ਬਾਬਾ ਨਰਾਇਣ ਸਿੰਘ, ਇਹ ਡੇਲੀ ਕਰਦੇ ਤੇ ਜੀ ਗਾਗਰ ਦੀ ਸੇਵਾ?
ਹਾਂ। ਹਾਂਜੀ, daily.
Daily 22 kilometre up down?
ਹਾਂਜੀ ਹਾਂਜੀ। ਹੁਣ ਤਾਂ ਸੜਕਾਂ ਸੜਕ ਜਿਹੜੀ ਕੱਢੀ ਆ Nanaksar ਤੋਂ, ਇਹ ਬਾਬਾ ਨਰੈਣ ਸਿੰਘ ਨੇ ਕਢਾਈ ਆ ਸੜਕਾਂ ਦੇ ਉੱਤੋਂ ਦੀ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਹਾਂਜੀ, ਆਪ ਮਿੱਟੀ ਪਵਾ ਕੇ।
ਉਹਦੇ ਗਾਗਰ ਬਣਾਈ ਵੀ ਆ ਉਹਦੇ।
ਅੱਛਾ, ਇਹ ਗਾਗਰ ਆ।
ਹਾਂ, ਜਿੱਥੇ ਉਹ ਇਹ ਹਾਂਜੀ।
ਏਕ ਓਂਕਾਰ ਦੇ ਉੱਪਰ। ਥੱਲੇ, ਠੀਕ ਹੈ, ਠੀਕ ਹੈ।
ਵੀ ਇੱਥੋਂ ਬਾਬਾ ਈਸ਼ਰ ਸਿੰਘ ਵਾਸਤੇ ਡਾਕਟਰ ਨੇ ਕਿਹਾ ਸੀ ਵੀ ਤੁਹਾਨੂੰ ਝੋਰੜਾਂ ਵਾਲਾ ਪਾਣੀ ਮਾਫ ਆ ਜੀ।
ਵਾਸਤੇ। ਠੀਕ ਹੈ, ਠੀਕ ਹੈ। ਅੱਛਾ, ਇਹ ਗਾਗਰ ਆ।
ਹਾਂ, ਉਹ ਕਹਿੰਦੇ ਲੈ ਕੇ ਕੌਣ ਆਊਗਾ?
ਹਾਂਜੀ।
ਉਹ ਫਿਰ ਬਾਬਾ ਨੈਣ ਸਿੰਘ ਜਾਨ ਚ ਤਕੜੇ ਸੀ, ਨਿਹੰਗ ਸੀ ਪਹਿਲਾਂ।
ਅੱਛਾ ਜੀ।
ਸੰਨ 1950 'ਚ ਹੀ ਆਏ ਸੀ ਇਹਨਾਂ ਕੋਲੇ।
ਠੀਕ ਹੈ ਜੀ।
ਇਹਨਾਂ ਨੂੰ ਬਾਬਾ ਨੈਣ ਸਿੰਘ ਨੂੰ ਉੱਥੋਂ ਲਿਆਏ ਸੀ ਬਾਬਾ ਈਸ਼ਰ ਸਿੰਘ ਹਜੂਰ ਸਾਹਿਬ ਤੇ।
ਅੱਛਾ, ਗਾਗਰ।
ਹਾਂਜੀ।
ਅੱਛਾ, ਗਾਗਰ ਉੱਥੋਂ ਆਈ।
ਇਹ ਗਾਗਰ ਦੀ ਸੇਵਾ ਇੱਥੋਂ ਜਲ ਲੈ ਕੇ ਜਾਂਦੇ ਰਹੇ ਆ।
ਠੀਕ ਹੈ ਜੀ।
ਉਹ ਹੁਣ ਤਾਂ ਸੜਕਾਂ ਬਣੀਆਂ, ਉਹ ਤਾਂ ਡੰਡੀਆਂ ਸੀਗੀਆਂ।
ਸਹੀ ਗੱਲ ਹੈ।
ਕਿੱਥੇ ਨੂੰ ਜੀ ਜਾਂਦੇ ਰਹੇ ਹੋ?
ਨਾਨਕਸਰ ਨੂੰ।
ਅੱਛਾ, ਨਾਨਕਸਰ ਇੱਥੇ ਤੋਂ।
ਅਪ ਡਾਊਨ ਬਾਈ।
7 ਸਾਲ ਹੀ ਇੱਥੇ ਬਾਬਾ ਈਸ਼ਰ ਸਿੰਘ ਨੇ ਕੀਤੀ ਆ।
ਨਰਾਇਣ ਸਿੰਘ ਨੇ।
7 ਸਾਲ ਹੀ ਬਾਬਾ ਨਰਾਇਣ ਸਿੰਘ ਨੇ ਗਾਗਰ ਦੀ ਸੇਵਾ ਕੀਤੀ ਆ।
22 ਕਿਲੋਮੀਟਰ ਅਪ ਡਾਊਨ।
Nanaksar ਡੇਲੀ ਲੈ ਕੇ ਜਾਂਦੇ ਸੀ ਜ਼ਿਆਦਾ।
ਠੀਕ ਹੈ ਜੀ।
ਉੱਥੋਂ ਆ ਉੱਠਣਾ, ਜਦੋਂ ਰਹਿਰਾਸ ਗਿਰਜਾ ਸ਼ੁਰੂ ਕਰਦਾ ਸੀ, ਉਦੋਂ ਆਉਂਦੇ ਸੀ ਉੱਥੋਂ।
ਜਾਂ ਜਾਣਾ। ਉਹ ਤੋਂ, ਅੱਛਾ।
ਹਾਂ, ਇੱਥੋਂ ਸਵੇਰੋਂ 4-3 ਵਜੇ ਚੱਲ ਰਿਹਾ, ਖੁੱਲ ਗਈ।
ਵਾਪਸੀ। ਵਾਪਸੀ।
ਉਦੋਂ ਇੱਥੋਂ ਲੈ ਕੇ ਤੁਰ ਪੈਂਦੇ।
ਤੁਰ ਪੈਂਦੇ ਸੀ।
ਗਾਗਰ ਉਰੇ ਪਈ ਹੈ ਜੀ ਕਿ ਨਾਨਕਸਰ ਹੈ ਜੀ ਉਹ?
ਉਹ ਨਾਨਕਸਰ ਆ।
ਅੱਛਾ, ਨਾਨਕਸਰ ਆ ਉਹ ਕਲੇਰਾ।
ਗਾਗਰ ਸਰ ਬਣਿਆ ਵਾ ਉੱਥੇ।
ਠੀਕ ਹੈ ਜੀ।
ਜਿੱਥੇ ਬਾਬਾ ਈਸ਼ਰ ਸਿੰਘ ਮਹਾਰਾਜ ਨੇ ਬਾਹਰ ਆ ਕੇ ਗਾਗਰ ਫੜੀ, ਜਿੱਥੇ ਆਸਣ ਆ ਨਾ, ਆਸਣ ਦੇ ਇੱਧਰਲੇ ਪਾਸੇ।
ਇਹ ਬਾਬਾ ਜੀ ਡਿਊਟੀ ਬੱਸ ਦੀ ਹੈ ਜੀ, ਜਿਹੜੀ ਲੋਕਲ ਸੰਗਤ ਜਾਂਦੀ ਹੈ ਜੀ ਆਪਣੀ, ਆਉਂਦੀ ਜਾਂਦੀ ਆ। ਇਹ ਬਾਬਾ ਜੀ ਬੱਸ 'ਚ ਲੈ ਕੇ ਆਉਂਦੇ ਉਹਨਾਂ ਨੂੰ। ਬਾਬਾ ਜੀ ਡਿਊਟੀ ਬੱਸ 'ਚ ਆ।
ਦੂਜੇ ਆ।
ਤੇ ਲੋ ਜੀ, ਟਾਈਮ ਤਕਰੀਬਨ 8:30 ਹੋ ਗਏ। ਮਿਲਦੇ ਆ ਜੀ ਤੁਹਾਨੂੰ ਕਿਸੇ ਅਗਲੇ ਵੀਡੀਓ 'ਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।